ਅੰਮ੍ਰਿਤਸਰ ਹਾਲ ਗੇਟ ਦੇ ਬਾਹਰ ਅੱਜ ਭਾਰਤੀ ਜਨਤਾ ਪਾਰਟੀ ਦੀ ਅੰਮ੍ਰਿਤਸਰ ਜ਼ਿਲ੍ਹਾ ਲੀਡਰਸ਼ਿਪ ਵੱਲੋਂ ਪੰਜਾਬ ਸਰਕਾਰ ਖ਼ਿਲਾਫ਼ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਭਾਜਪਾ ਕਾਰਕੁੰਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕ ਕੇ ਸਰਕਾਰ ਉੱਤੇ ਹੜ੍ਹ ਰਾਹਤ ਫੰਡ ਦੇ ਗਲਤ ਇਸਤੇਮਾਲ ਅਤੇ ਨਾਕਾਮ ਪ੍ਰਬੰਧਨ ਦੇ ਗੰਭੀਰ ਦੋਸ਼ ਲਾਏ। ਮੀਡੀਆ ਨਾਲ ਗੱਲਬਾਤ ਦੌਰਾਨ ਉਨ੍ਹਾਂ ਕਿਹਾ, ਕੇਂਦਰ ਸਰਕਾਰ ਵੱਲੋਂ ਹੜ੍ਹਾਂ ਦੌਰਾਨ ਪੰਜਾਬ ਲਈ ਬਾਰਾਂ ਹਜ਼ਾਰ ਕਰੋੜ ਰੁਪਏ ਦੇ ਰਾਹਤ ਫੰਡ ਭੇਜੇ ਗਏ ਸਨ, ਪਰ ਆਮ ਆਦਮੀ ਭਗਵੰਤ ਮਾਨ ਸਰਕਾਰ ਨੇ ਉਹ ਪੈਸੇ ਲੋਕਾਂ ਤੱਕ ਪਹੁੰਚਾਉਣ ਦੀ ਬਜਾਏ ਖਾ ਗਏ। AV Punjab News ਦੀ ਖਾਸ ਰਿਪੋਰਟ।
ਭਗਵੰਤ ਮਾਨ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਕੇਜਰੀਵਾਲ ਹਾਏ ਹਾਏ,
ਹਾਏ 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 ਹਾਏ।
ਕੇਜਰੀਵਾਲ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ
ਬਚਾਓ ਪੰਜਾਬ ਬਚਾਓ, ਆਪ ਬਚਾਓ ਪੰਜਾਬ ਬਚਾਓ, ਆਪ ਬਚਾਓ ਪੰਜਾਬ ਬਚਾਓ, ਆਪ ਬਚਾਓ ਪੰਜਾਬ ਬਚਾਓ, ਕਾਂਗਰਸ ਬਚਾਓ ਪੰਜਾਬ ਬਚਾਓ, ਕਾਂਗਰਸ ਬਚਾਓ ਪੰਜਾਬ ਬਚਾਓ, ਭਾਜਪਾ ਲਿਆਓ ਪੰਜਾਬ।
ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਹਾਏ ਹਾਏ,
ਹਾਏ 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 ਹਾਏ।
ਭਗਵੰਤ ਮਾਨ ਹਾਏ ਹਾਏ,
ਹਾਏ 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 ਹਾਏ।
ਕੇਜਰੀਵਾਲ ਹਾਏ ਹਾਏ,
ਹਾਏ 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 ਹਾਏ।
ਭਗਵੰਤ ਮਾਨ
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਹਾਏ ਹਾਏ,
ਹਾਏ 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 ਹਾਏ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ!
ਖੋਲੋ ਥੋੜਾ, ਖੋਲੋ।
ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ!
ਭਾਈ, ਤੂੰ ਸਾਈਡ ਤੋਂ ਜਾਓ, ਸਾਈਡ ਤੋਂ ਜਾਓ ਸਰ। ਰਾਜਨ, ਕੀ ਕਰਨਾ ਪਿਆ? ਰਾਜਾ ਪਰ ਆਇਆ।
ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਹਾਏ ਹਾਏ!
ਹਾਏ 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 ਹਾਏ!
ਭਗਵੰਤ ਮਾਨ ਹਾਏ ਹਾਏ!
ਹਾਏ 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 ਹਾਏ!
ਕੇਜਰੀਵਾਲ ਹਾਏ ਹਾਏ!
ਹਾਏ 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 ਹਾਏ!
ਭਗਵੰਤ ਮਾਨ
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਹਾਏ ਹਾਏ!
ਹਾਏ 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 ਹਾਏ!
ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ।
ਬਾਰਾਂ ਹਜ਼ਾਰ ਕਰੋੜ ਕਿੱਥੇ ਗਿਆ?
ਹਾਂਜੀ ਮਲਿਕ ਸਾਹਿਬ, ਅੱਜ ਹਾਲ ਗੇਟ ਦੇ ਬਾਹਰ ਪੰਜਾਬ ਦੇ ਮੁੱਖ ਮੰਤਰੀ ਦਾ ਪੁਤਲਾ ਫੂਕਿਆ ਗਿਆ, ਕੀ ਕਾਰਨ?
ਐਸਾ ਹੈ ਜੀ ਕਿ ਅੱਜ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਵੱਲੋਂ ਆਪਣੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਵਿੰਦਰ ਸਿੰਘ ਸੰਧੂ ਜੀ ਦੀ ਅਧਿਅਕਸ਼ਤਾ ਦੇ ਵਿੱਚ ਇਹ ਜੋ ਪੰਜਾਬ ਦੀ ਭਗਵੰਤ ਮਾਨ ਸਰਕਾਰ ਦੇ ਕਾਲੇ ਕਾਰਨਾਮੇ ਨੇ, ਉਹਦੇ ਖਿਲਾਫ ਅੱਜ ਪੁਤਲਾ ਦਹਨ ਕਾਰਜਕ੍ਰਮ ਹੋ ਰਿਹਾ ਹੈ। ਕਾਰਨ ਹੈ ਕਿ ਅੱਜ ਹੜ੍ਹਾਂ ਦੇ ਨਾਲ ਜਿਹੜਾ ਪੰਜਾਬ ਦਾ ਵੱਡਾ ਨੁਕਸਾਨ ਹੋਇਆ ਹੈ, ਉਹਦਾ ਜੇ ਕੋਈ ਜ਼ਿੰਮੇਵਾਰ ਹੈ ਤੇ ਉਹ ਭਗਵੰਤ ਮਾਨ ਜੀ ਦੀ ਇਹ ਨਿਕੰਮੀ ਸਰਕਾਰ ਹੈ ਕਿ ਅਣਗਹਿਲੀ ਨਾਲ ਇਹ ਸਰਕਾਰ ਦੇ ਅੱਜ ਪੰਜਾਬ ਦਾ ਕਿਸਾਨ ਜਿਹੜਾ ਹੈ, ਉਹ ਵੱਡੇ ਘਾਟੇ 'ਚ ਆ ਗਿਆ। ਪੰਜਾਬ ਦੇ ਕਿਸਾਨ ਦਾ ਵਪਾਰ ਵੀ ਖਰਾਬ ਹੋ ਗਿਆ, ਕਿਸਾਨੀ ਵੀ ਖਰਾਬ ਹੋ ਗਈ, ਪਰਿਵਾਰ ਵੀ ਜਿਹੜੇ ਨੇ ਉਹ ਸੜਕਾਂ ਤੇ ਆ ਗਏ ਨੇ।
ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ ਕਿ ਹੜ੍ਹਾਂ ਤੋਂ ਤਿੰਨ ਮਹੀਨੇ ਪਹਿਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦੋ ਸੌ ਬਾਨਵੇਂ ਕਰੋੜ ਰੁਪਇਆ ਹੜ੍ਹਾਂ ਤੋਂ ਬਚਾਅ ਦੇ ਲਈ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਭੇਜਤਾ ਸੀ। ਔਰ ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਿਹਾ ਹੈ ਬਿਆਸ ਭਾਖੜਾ ਮੈਨੇਜਮੈਂਟ ਬੋਰਡ ਦਾ ਜਿਹੜਾ ਚੇਅਰਮੈਨ ਨੇ ਮਨੋਜ ਤ੍ਰਿਪਾਠੀ ਜੀ, ਕਿ ਉਹਨਾਂ ਨੇ ਕਿਹਾ ਹੈ ਕਿ ਇਹਨਾਂ ਨੇ ਪੰਜਾਬ ਸਰਕਾਰ ਦੇ ਭਗਵੰਤ ਮਾਨ ਜੀ ਨੇ ਹੜ੍ਹਾਂ ਨੂੰ ਰੋਕਥਾਮ ਦੇ ਖਿਲਾਫ ਕੋਈ ਬੈਠਕ ਨਹੀਂ ਕੀਤੀ, ਕੋਈ ਖਰਚਾ ਨਹੀਂ ਕੀਤਾ। ਔਰ ਮੌਨਸੂਨ ਦਾ ਤੇ ਪਹਿਲਾਂ ਹੀ ਪਤਾ ਸੀ, ਭਵਿੱਖਬਾਣੀ ਹੋ ਗਈ ਸੀ ਕਿ ਮੌਨਸੂਨ ਬੜੀ ਐਤਕੀ ਜ਼ਬਰਦਸਤ ਆ ਰਹੀ ਹੈ, ਪਰ ਇਹਨਾਂ ਨੇ ਕੋਈ ਉਪਰਾਲਾ ਨਹੀਂ ਕੀਤਾ, ਜਿਹਦੇ ਕਰਕੇ ਹੜ੍ਹਾਂ ਦਾ ਨੁਕਸਾਨ ਪੰਜਾਬ ਨੂੰ ਝੇਲਣਾ ਪਿਆ। ਨਾ ਇਹ ਭਗਵੰਤ ਮਾਨ ਸਰਕਾਰ ਨੇ ਕੋਈ ਨਾਲਾ ਸਾਫ਼ ਕਰਵਾਇਆ, ਨਾ ਇਹਨਾਂ ਨੇ ਕੋਈ ਬੰਨ ਰਿਪੇਅਰ ਕਰਾਇਆ, ਜਦ ਕਿ ਬਾਰਾਂ ਹਜ਼ਾਰ ਕਰੋੜ ਰੁਪਇਆ ਡਿਜ਼ਾਸਟਰ ਮੈਨੇਜਮੈਂਟ ਦਾ, ਜਿਹਨੂੰ ਕਹਿੰਦੇ ਹਾਂ ਅਸੀਂ ਕਿ ਕਿਸੇ ਵੀ ਮੰਦਭਾਗੀ ਜੇ ਕੋਈ ਘਟਨਾ ਹੁੰਦੀ ਹੈ ਤੇ ਉਹਦੇ ਲਈ ਸਰਕਾਰ ਕੋਲ ਪਿਆ ਸੀ, ਪਰ ਇਹਨਾਂ ਨੇ ਉਹਦੇ ਤੋਂ ਕੇਵਲ ਇਕਹੱਤਰ ਹਜ਼ਾਰ ਰੁਪਇਆ ਖਰਚ ਕੀਤਾ। ਉਹਦਾ ਹੀ ਕਾਰਨ ਸੀ ਕਿ ਅੱਜ ਪੰਜਾਬ ਜਿਹੜਾ ਹੈ ਉਹ ਹੜ੍ਹਾਂ 'ਚ ਡੁੱਬ ਗਿਆ। ਪੰਜਾਬ ਜਿੱਥੇ ਕਿਸਾਨਾਂ ਦੀ ਜ਼ਮੀਨ ਜਿਹੜੀ ਲੱਖਾਂ ਏਕੜ ਹੈ, ਚਾਰ ਲੱਖ ਏਕੜ ਜ਼ਮੀਨ, ਉਹ ਹੜ੍ਹਾਂ ਦੇ ਨਾਲ ਨੁਕਸਾਨ ਹੋ ਗਿਆ, ਗਾਰਾ ਤੇ ਮਿੱਟੀ ਆ ਗਈ, ਉੱਥੇ ਹੀ ਸੜਕਾਂ ਦਾ ਨੁਕਸਾਨ ਹੋ ਗਿਆ ਔਰ ਸੜਕਾਂ ਦੇ ਨੁਕਸਾਨ ਦੇ ਨਾਲ ਦੁਕਾਨਾਂ ਵੀ ਲੋਕਾਂ ਦੀਆਂ ਢਹਿ ਗਈਆਂ, ਪਰਿਵਾਰ ਸੜਕਾਂ ਤੇ ਆ ਗਏ। ਜਦ ਕਿ ਇਹਨਾਂ ਦਾ ਜਿੰਨੀ ਹਾਈ ਕਮਾਂਡ ਸੀ, ਕੇਜਰੀਵਾਲ ਸੀ, ਸਿਸੋਦੀਆ ਸੀ ਔਰ ਜਿੰਨੇ ਵੱਡੇ ਲੀਡਰ ਸੀ, ਉਹ ਪਹਿਲੇ ਤੇ ਮੌਜਾਂ ਲੁੱਟਦੇ ਰਹੇ, ਬਾਅਦ ਵਿੱਚ ਉਹ ਪੰਜਾਬ ਚੋਂ ਬਾਹਰ ਚਲੇ ਗਏ ਪੰਦਰਾਂ ਦਿਨ ਲਈ। ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਆਪਣੇ ਪ੍ਰਧਾਨ ਸੁਨੀਲ ਜਾਖੜ ਜੀ ਔਰ ਕਾਰਜਕਾਰੀ ਪ੍ਰਧਾਨ ਅਸ਼ਵਨੀ ਜੀ ਦੇ ਨਾਲ ਹੜ੍ਹਾਂ ਦੇ ਜੋ ਪ੍ਰਭਾਵਿਤ ਲੋਕ ਸੀ ਉਹਨਾਂ ਦੇ ਨਾਲ ਖੜੇ ਰਹੇ। ਸਾਡੇ ਪ੍ਰਧਾਨ ਮੰਤਰੀ ਜੀ ਵੀ ਆਏ, ਸੋਲਾਂ ਸੌ ਕਰੋੜ ਦਾ ਵੱਡਾ ਪੈਕੇਜ ਦੇ ਗਏ ਬਾਰਾਂ ਹਜ਼ਾਰ ਕਰੋੜ ਦੇ ਇਲਾਵਾ, ਔਰ ਸਾਡੇ ਜਿਹੜੇ ਖੇਤੀਬਾੜੀ ਮੰਤਰੀ ਵੀ ਆਏ ਔਰ ਸਾਡੇ ਲਗਭਗ ਪੰਜਾਹ ਤੋਂ ਵੱਧ ਮੰਤਰੀ ਹਰ ਛੋਟੇ ਤੋਂ ਛੋਟੇ ਪਿੰਡ 'ਚ ਗਏ ਨੇ ਕੇਂਦਰੀ ਸਰਕਾਰ ਦੇ, ਪਰ ਭਗਵੰਤ ਮਾਨ ਜੀ ਦੇ ਸਮੇਤ ਉਹਨਾਂ ਦੇ ਮੰਤਰੀ ਜਿਹੜੇ ਨੇ ਉਹ ਗਾਇਬ ਰਹੇ।
ਅੱਜ ਰਾਹੁਲ ਗਾਂਧੀ ਵੀ ਆਏ ਨੇ ਪੰਜਾਬ 'ਚ ਜੀ।
ਰਾਹੁਲ ਗਾਂਧੀ ਜੀ ਤਾਂ ਮਲੇਸ਼ੀਆ ਗਏ ਹੋਏ ਸੀ। ਜਦੋਂ ਲੋਕੀ ਇੱਥੇ ਹੜ੍ਹਾਂ ਦੇ ਵਿੱਚ ਤੜਫ ਰਹੇ ਸੀ ਤੇ ਰਾਹੁਲ ਗਾਂਧੀ ਜਿਹੜਾ ਉਹ ਮਲੇਸ਼ੀਆ ਛੁੱਟੀਆਂ ਮਨਾ ਰਿਹਾ ਸੀ। ਅੱਜ ਆਪਣੇ ਛੁੱਟੀਆਂ ਮਨਾ ਕੇ ਅੱਜ ਉਹ ਵਾਪਸ ਆਇਆ ਹੈ।
ਪਰ ਕਾਂਗਰਸੀਆਂ ਦਾ ਕਹਿਣਾ ਹੈ ਕਿ ਜੇ ਪੰਜਾਬ ਜ਼ਿੰਮੇਵਾਰ ਹੈ ਪੰਜਾਬ ਦੇ ਹੜ੍ਹਾਂ ਦੇ ਲਈ, ਤੇ ਕੇਂਦਰ ਸਰਕਾਰ ਵੀ ਉਨੀ ਜ਼ਿੰਮੇਵਾਰ ਹੈ।
ਪਰ ਕਾਂਗਰਸੀ ਤੇ ਹੈ ਹੀ ਕਿਤੇ ਨਹੀਂ।
ਕਹਿਣ ਵਾਲਾ ਤੇ ਉਹ ਹੈ, ਛੱਜ ਤੇ ਬੋਲੇ ਛਾਨਣੀ ਬੋਲ ਰਹੀ ਹੈ ਇੱਕ ਹਜ਼ਾਰ ਛੇ ਦਾ ਲਈ। ਕਾਂਗਰਸੀਆਂ ਨੂੰ ਕੀ ਹੱਕ ਹੈ ਬੋਲਣ ਦਾ? ਜਦੋਂ ਲੋਕਾਂ ਦਾ ਦੁੱਖ ਸੰਤਾਪ ਸੀ, ਉਦੋਂ ਤੇ ਭਾਜਪਾ ਦੇ ਪ੍ਰਧਾਨ ਮੰਤਰੀ ਆਏ, ਭਾਜਪਾ ਦੇ ਮੰਤਰੀ ਆਏ, ਭਾਜਪਾ ਦੇ ਵਰਕਰ ਪਿਛਲੇ ਇੱਕ ਮਹੀਨੇ ਤੋਂ ਸੇਵਾ ਹੀ ਲੱਗੇ ਨੇ, ਤੇ ਕਾਂਗਰਸੀ ਦੇ ਉਹਨਾਂ ਦਾ ਨੇਤਾ ਹੀ ਅੱਜ ਆ- ਆਇਆ ਹੈ ਮਲੇਸ਼ੀਆ ਤੋਂ ਆਪਣੀ ਮੌਜ ਮਸਤੀ ਕਰਕੇ, ਤੇ ਕਿਸ ਮੂੰਹ ਦੇ ਨਾਲ ਇਹ ਕਾਂਗਰਸੀ ਕੰਮ ਕਰਨ ਵਾਲਿਆਂ ਦੇ ਆਰੋਪ ਲਾ ਰਹੇ ਨੇ, ਜਿਨ੍ਹਾਂ ਨੇ ਆਪ ਕੋਈ ਕੰਮ ਵੀ ਨਹੀਂ ਕੀਤਾ ਔਰ ਨਾ ਹੀ ਹੜ੍ਹ ਨਾਲ ਪ੍ਰਭਾਵਿਤ ਲੋਕਾਂ ਦੀ ਕੋਈ ਪੁੱਛਗਿੱਛ ਕੀਤੀ, ਮਦਦ ਕੀਤੀ।